ਸ਼ੈਡ ਪੁਲਿਸ ਅੰਮ੍ਰਿਤਸਰ ਨੂੰ 12 ਕਿਲੋ ਤੋਂ ਪਲੱਸ ਹੀਰੋਇਨ ਫੜੀ ਹੈ ਤੇ ਚਾਰ ਮੁਲਜ਼ਮ ਹੋਰ ਫੜੇ ਨੇ ਬੇਸਿਕਲੀ ਇਹ ਤਰਨਤਾਰਨ ਤੇ ਅੰਮ੍ਰਿਤਸਰ ਰੂਰਲ ਏਰੀਆ ਚ ਜਿਹੜੇ ਆਪਰੇਟ ਕਰਦੇ ਆ ਟੋਟਲ ਜਿਹੜੀ ਰਿਕਵਰੀ ਇਸ ਕੇਸ ਦੇ ਵਿੱਚ ਪਹਿਲਾਂ 8 ਕਿਲੋ ਹੁੰਦੀ ਹੈ ਪੰਜ ਜਿਹਦੇ ਬਾਰੇ ਤੁਹਾਨੂੰ ਪਹਿਲਾਂ ਬਰੀਫ ਕੀਤਾ ਜਾਂਦਾ ਸ਼ੈਡ ਦੇ ਪੁਲਿਸ ਸਟੇਸ਼ਨ ਦੇ ਵਿੱਚ ਜਿਹੜੇ ਐਫ ਆਈ ਆਰ ਹੈ ਉਹ ਚ ਪੰਜ ਮੁਲਜ਼ਮ ਫੜੇ ਸੀਗੇ ਉਹਨਾਂ ਦੀ ਪੁੱਛਗਿੱਛ ਤੋਂ ਅੱਗੇ ਗੱਲ ਚੱਲੀ ਇੱਕ ਸੇਵਕ ਦੀ ਜਿਹੜਾ ਪਹਿਲੇ ਕੇਸ ਦਾ ਮੁਲਜ਼ਮ ਸੀ 8 ਕਿਲੋ ਵਾਲਾ ਉਸੇ ਲੜੀ ਦੇ ਵਿੱਚ ਉਹਨੇ ਦੱਸਿਆ ਕਿ ਇੱਕ ਪਿਓ ਪੁੱਤ ਨੇ ਗੁਰਪੇਜ ਤੇ ਗੁਰਦਿਤ ਇਹ ਨਾਰਲਾ ਪਿੰਡ ਹੈ ਤਰਨਤਾਰਨ ਡਿਸਟ੍ਰਿਕਟ ਦਾ ਉੱਥੋਂ ਦੇ ਰਹਿਣ ਵਾਲੇ ਆ ਇਹ ਦੋਨੋਂ ਇੱਕ ਪਾਕ ਬੇਸਡ ਸਮੱਗਲਰ ਦੇ ਵਿੱਚ ਨਵਾਂ ਆਇਆ ਪਠਾਨ ਉਹਦੇ ਨਾਲ ਇਨ ਟੱਚ ਸੀਗੇ ਤੇ ਹੀਰੋਇਨ ਦਾ ਵੱਡਾ ਕੰਮ ਕਰ ਰਹੇ ਸੀ ਉਸ ਏਰੀਏ 'ਚ ਗੁਰਪ੍ਰੀਤ ਸਿੰਘ ਜਿਹੜਾ ਫਾਦਰ ਆ ਉਹਦਾ ਦੋਸਤ ਸੀਗਾ ਮਲਕੀਤ ਸਿੰਘ ਹੈਗਾ ਮਤਲਬ ਉੱਥੇ ਉਹਨਾਂ ਨੇ ਆਪਸ ਵਿੱਚ ਆ ਜਿਹੜੀ ਮਿਲੀ ਭੁਗਤ ਨਾਲ ਕਿਉਂਕਿ ਡਲ ਪਿੰਡ ਜਿਹੜਾ ਮਲਕੀਤ ਸਿੰਘ ਦੇ ਜਿਹੜੇ ਖੇਤ ਨੇ ਚਰੀ ਵਗੈਰਾ ਬੀਜਦਾ ਉੱਥੇ ਡ੍ਰੋਪਿੰਗ ਕਰਾਉਂਦੇ ਸੀ ਕੋਆਰਡੀਨੇਟਸ ਦੇ ਕੇ ਅਕ੍ਰੋਸ ਦਾ ਇੰਟਰਨੈਸ਼ਨਲ ਬਾਰਡਰ ਡਰੋਨ ਰਾਹੀਂ ਔਰ ਚਰੀ ਦੇ ਖੇਤ 'ਚ ਤੁਹਾਨੂੰ ਪਤਾ ਹੀ ਹੈ ਕਿ ਚੀਜ਼ ਆ ਕੇ ਡਿੱਗਦੀ ਹੈ ਤਾਂ ਛੁੱਪ ਜਾਂਦੀ ਹੈ ਇਹ ਆਪਣੇ ਖੇਤ ਦੇ ਵਿੱਚ ਉਹ ਚੁਕਣੀ ਬੜੀ ਸੌਖੀ ਹੈ ਮਲਕੀਤ ਸਿੰਘ ਦਾ ਵੀ ਰਾਫਤਾ ਬਾਹਰ ਸੀਗਾ ਇੱਕ ਗੁਰਪੇਜ ਤੇ ਗੁਰਦੇਤ ਜਿਹੜੇ ਪਿਓ ਪੋਤੇ ਨੂੰ ਨਾਲ ਵਰਤੇ ਸੀ ਕਿਉਂਕਿ ਇਹ ਆ ਜ਼ਮੀਨ ਵੀ ਉੱਥੇ ਸੀਗੀ ਉਹਨਾਂ ਤੋਂ ਪਹਿਲਾਂ ਜਿਹੜੀ ਐ 10 ਕਿਲੋ ਹੀਰਨ ਫੜੀ ਗਈ ਇਹ ਇਹਨਾਂ ਨੇ ਆਪਣੇ ਮੱਝਾਂ ਵਾਲੇ ਹੁੰਦਾ ਵਾੜਾ ਉਹਦੇ ਚ ਟੋਆ ਪੁੱਟ ਕੇ ਤੇ ਪਲਾਸਟਿਕ ਦੇ ਵਿੱਚ ਦੱਬੀ ਹੋਈ ਸੀ ਉੱਥੋਂ ਰਿਕਵਰ ਕੀਤੀ ਗਈ ਉਸ ਤੋਂ ਬਾਅਦ ਇਹਨਾਂ ਦੀ ਪੁੱਛਗਿੱਛ ਤੇ ਅਗਲੀ ਜਿਹੜੀ ਕਾਰਵਾਈ ਆ ਪਾਕਿਸਤਾਨ ਬੇਸ ਸਮਗਲਰਜ਼ ਨੂੰ ਟਰੈਕ ਕਰਦੇ ਹੋਏ ਗੁਰਜੀਤ ਸਿੰਘ ਅਜਨਾਲਾ ਏਰੀਆ ਦਾ ਰਹਿਣ ਵਾਲਾ ਇੱਕ ਬੰਦਾ ਉਹ ਫੜਿਆ ਉਹ ਤੋਂ ਸਾਨੂੰ 2 ਕਿਲੋ ਹਿਰੋਇਨ ਤੇ ਇੱਕ ਬੜਾ ਸਵਿਸ਼ੀਕੇਟਿਡ 0.30 ਬੋਰ ਦਾ ਪਿਸਟਲ ਮਿਲਿਆ ਜੋ ਕਿ ਉਹਨੇ ਆਪਣੇ ਬਿਸਤਰੇ ਦੇ ਵਿੱਚ ਆਪਣੇ ਜਿਹੜੇ ਹੁੰਦੀ ਹੈ ਜਿਹਨੂੰ ਦਰੀ ਕਹਿ ਸਕਦੇ ਆ ਗਦੈਲਾ ਉਹਦੇ ਵਿੱਚ ਲੁਕੋ ਕੇ ਰੱਖਿਆ ਹੋਇਆ ਸੀਗਾ ਤੋ ਮੈਂ ਸਮਝਦਾ ਕਿ ਬਹੁਤ ਵੱਡਾ ਇਹ ਇੱਕ ਜਿਹੜਾ 카rtel ਦਾ ਡਰਗ ਦਾ ਉਸ ਸਮੈਸ਼ ਹੋਇਆ ਜੇ ਟੋਟਲ ਇਸ ਕੇਸ ਦੀ ਰਿਕਵਰੀ ਦੇਖੀ ਤਾਂ 20 ਕਿਲੋ 193 ਗ੍ਰਾਮ ਹੋ ਜਾਂਦੀ ਹੈ ਲੇਟੈਸਟ ਜਿਹੜੀ ਰਿਕਵਰੀ ਇਹਦੇ ਚ ਹੋਈ ਹੈ 12 ਕਿਲੋ ਤੇ ਤਕਰੀਬਨ 6 ਗ੍ਰਾਮ ਹੈ ਸੋ ਇਹਦੇ ਚ ਜਿਹੜੀ ਮੇਨ ਗੱਲ ਸਾਹਮਣੇ ਆਈ ਹੈ ਕਿ ਪਠਾਨ ਨਾਮ ਦਾ ਸਮੱਗਲਰ ਹੈ ਦੂਜੀ ਗੱਲ ਅਜਨਾਲਾ ਸੈਕਟਰ ਦੇ ਵਿੱਚ ਫਲੱਡ ਔਨ ਕਰਕੇ ਤਰਨਤਾਰਨ ਸੈਕਟਰ ਕਾਫੀ ਇਹਨਾਂ ਨੇ ਐਕਟੀਵੇਟ ਕੀਤਾ ਸੀ ਪਾਕ ਪੇਸ ਸਮਗਲਰਸ ਨੇ ਔਰ ਰੈਡਰ ਰিসিਵਰ ਨੇ ਇਸ ਤੋਂ ਇਲਾਵਾ ਜਿਹੜੀ ਇੰਪੋਰਟੈਂਟ ਗੱਲ ਹੈ ਗੁਰਜੀਤ ਸਿੰਘ ਜਿਹੜਾ ਇਹ ਨਾਲੇ ਏਰੀਆ ਦਾ ਰਹਿਣ ਵਾਲਾ ਬੰਦਾ ਉਹ ਕੋਟਲੀ ਸਾਕਾ ਪਿੰਡਾ ਦਾ ਉਹ ਬੰਦਾ ਨਾਟ ਓਨਲੀ ਹੀਰੋਇਨ ਦੇ ਵਿੱਚ ਪਠਾਨ ਦੀ ਇਹ ਕਨਸਾਈਨਮੈਂਟ ਚੁੱਕ ਰਿਆ ਸੀ ਵੈਪਨ ਦੀਆਂ ਵੀ ਤੇ ਅੱਗੇ ਹਵਾਲਾ ਦੇ ਵਿੱਚ ਵੀ ਉਹਦਾ ਕਾਫੀ ਰੋਲ ਆਇਆ ਔਰ ਇਹਨੂੰ ਅਸੀਂ ਹੋਰ ਡੀਪਲੀ ਇਨਵੈਸਟੀਗੇਟ ਕਰ ਰਹੇ ਹਾਂ ਤੋ ਇਹਦੇ ਵਿੱਚ ਮੈਂ ਦਿੱਲੀ ਮੁਬਾਰਕਬਾਦ ਦਿੰਨਾ ਡੀసీపీ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ ਨੂੰ ਹਰਪਾਲ ਸਿੰਘ ਸਾਡੇ ਏਡੀసీపీ ਸਾਹਿਬ ਆਪਣੇ ਸ਼ਿਵਦਰਸ਼ਨ ਸਾਡੇ ਏਸੀਪੀ ਵੈਸਟ ਔਰ ਇਨਸਪੈਕਟਰ ਵਿਨੋਦ ਕੁਮਾਰ ਤੇ ਨੇ ਟੀਮ ਨੇ ਜਿਨ੍ਹਾਂ ਨੇ ਬਹੁਤ ਵਧੀਆ ਇਹ ਸਕਸੈਸਫੁਲ ਇੰਟੈਲੀਜੈਂਸ ਬੇਸਡ ਆਪਰੇਸ਼ਨ ਨੂੰ ਅੰਜਾਮ ਦੇ ਕੇ ਟੋਟਲ 9 ਮੁਲਜ਼ਮ ਹਿਚ ਫੜਿਆ ਤੇ 20 ਕਿਲੋ ਪਲੱਸ ਜਿਹੜੀ ਹੀਰੋਇਨ ਬਰਾਮਦ ਹੋਈ ਹੈ ਲੇਟੈਸਟ ਜਿਹੜੀ ਅੱਜ ਤੁਹਾਡੇ ਨਾਲ ਸ਼ੇਅਰ ਕੀਤੀ ਜਾ ਰਹੀ ਹੈ ਉਹ 12 ਕਿਲੋ ਇਹ 6 ਗ੍ਰਾਮ ਹੈ ਤੇ ਨਾਲ ਇੱਕ ਸਫਿਸਟੀਕੇਟਿਡ 30 ਬੋਰ ਦਾ ਪਿਸਟਲ ਤੇ ਮੈਗਜ਼ੀਨ ਇਹ ਫੜੇਗੇ ਸਰ ਪੰਜ ਪਹਿਲਾਂ ਤੇ ਚਾਰ ਹੋਣ ਹੈ ਜੀ ਹਾਂਜੀ ਪਹਿਲਾਂ ਪੰਜ ਫੜੀ ਤੋ ਹਾਂਜੀ ਹਾਂਜੀ ਇਹ ਸਰ ਅਜਨਾਲਾ ਸੈਕਟਰ ਚ ਜਦ ਬਲੱਡ ਆਏ ਤੇ ਇਹਨਾਂ ਨੇ ਹੁਣ ਤਰਮ ਦਾ ਨਾਲ ਸੈਕਟਰ ਐਕਟਿਵ ਕਰ ਲਿਆ ਮਤਲਬ ਉਧਰ ਵੀ ਇਹਨਾਂ ਨੇ ਹਾਂਜੀ ਇਹਦੀ ਪੁੱਛ ਕੇ ਚ ਇਹੀ ਆਇਆ ਕਿਉਂਕਿ ਪਠਾਨ ਲਿੰਕ ਦੋਨੋਂ ਪਾਸੇ ਸੀਗਾ ਜੀ ਜੇ ਆਪਾਂ ਦੇਖੀਏ ਗੁਰਜੀਤ ਜਿਹੜਾ ਉਹ ਅਜਨਾਲਾ ਸੈਕਟਰ ਦਾ ਰਹਿਣ ਵਾਲਾ ਤੇ ਇਸ ਲਿੰਕ ਨਾਲ ਪਤਾ ਲੱਗਿਆ ਕਿ ਉਹ ਜਿਹੜੀ ਉਧਰ ਡਰਾਪਿੰਗ ਜਾਦਾ ਸ਼ੁਰੂ ਕਰ ਦਿੱਤੀ ਹਾਂਜੀ ਇਹ ਗੁਰਪੇਜ ਗੁਰਦੇਤ ਤੋਂ ਨੇ ਪਿਓ ਪੁੱਤ ਇਕੱਠੇ ਹੋ ਗਏ ਗੁਰਪੇਜ ਦਾ ਦੋਸਤ ਮਲਕੀਤ ਸਿੰਘ ਇਹਦਾ ਮਲਕੀਤ ਦੇ ਜਿਹੜੇ ਖੇਤ ਨੇ ਬਿਲਕੁਲ ਇੰਟਰਨੈਸ਼ਨਲ ਬਾਰਡਰ ਦੇ ਉੱਤੇ ਨੇ ਡਲਪਿੰਡ ਦੇ ਵਿੱਚ ਤੇ ਚਰੀ ਦਾ ਤੁਹਾਨੂੰ ਮੈਂ ਜਿਵੇਂ ਦੱਸਿਆ ਕਲਟੀਵੇਸ਼ਨ ਦੇ ਵਿੱਚ ਉੱਥੋਂ ਦੇ ਕੋਆਰਡੀਨੇਟ ਦਿੰਦੇ ਸੀਗੇ ਉੱਥੇ ਡਰਾਪਿੰਗ ਕਰਕੇ ਜੁਪ ਕਰਕੇ ਕੱਢ ਲਿਆ ਹੁੰਦੇ ਸੀ ਲੈ ਕੇ ਫਿਰ ਅੰਮ੍ਰਿਤਸਰ ਕਿਤੇ ਤੁਸੀਂ ਮੱਜਾਂ ਦੇ ਮਾੜੀ ਮਤਲਬ ਅਲੱਗ-ਅਲੱਗ ਨਹੀਂ ਮੱਜਾਂ ਦਾ ਤਾਂ ਉਹਨਾਂ ਨੇ ਆਪਣੇ ਏਰੀਆ ਉਹਨਾਂ ਦੇ ਘਰਾਂ ਚੋਂ ਹੀ ਮਿਲਿਆ ਨਾ ਜੀ ਹਾਂਜੀ ਪਾਕਿਸਤਾਨ ਬੇਸ ਸਮਗਲਰ ਹੈ ਜੀ ਪਹਿਲਾਂ ਵੀ ਇੱਕ ਦੋ ਇਨਵੈਸਟੀਗੇਸ਼ਨ ਚ ਆਇਆ ਹੈ ਨਾਮ WhatsApp ਜਿਹੜਾ ਐਪ ਹੈ ਯੂਜ਼ ਕਰ ਰੇ ਸੀ ਵਰਚੁਅਲ ਨੰਬਰਸ ਦੇ ਨਾਲ ਤਾਂ ਉਹ ਤਾਂ ਕਿ ਵੀ ਡਿਟੈਕਸ਼ਨ ਨਾ ਹੋ ਸਕੇ ਜਿਹੜਾ ਚਾਚਾ ਦਾ ਨਾਮ ਆਇਆ ਸੀ ਪਿਛਲੇ ਪਰਸੋਂ ਜਿਹੜੀ 8 ਕਿਲੋ ਉਹ ਆਪਸ ਦੇ ਮਤਲਬ ਚਾਚੇ ਦੇ ਇਹ ਅਲੱਗ-ਅਲੱਗ ਦੋਨੇ ਨੇ ਜੀ ਹੋ ਸਕਦਾ ਉਧਰ ਆਪਸ ਇਕੱਠੇ ਹੋਣ ਪਰ ਇੱਥੇ ਡਿਫਰੈਂਟ ਬੰਦਾ ਇੱਕ ਸਾਹਮਣੇ ਆਇਆ ਉਹਦੀ ਹੁਣ ਆਇਡੈਂਟੀਫਿਕੇਸ਼ਨ ਤੁਹਾਨੂੰ ਪਤਾ ਜਿਹੜੇ ਬਾਹਰਲੇ ਬੰਦੇ ਆਪਣਾ ਉਹਨਾਂ ਕੀ ਨਿਕਨੇਮ ਜਾਂ ਕੋਈ ਜਿਹੜੀ ਐਲੀਆਸ ਆ ਉਹ ਵਰਤਮੂਰਤ ਲੈਂਦੇ ਨੇ 프랜ਚਾਈਜ਼ੀ ਪਠਾਨ ਤੋਂ ਲਈ ਤੀਨ ਨੇ ਵੀ ਜੋ ਪੁੱਤਨੇ ਵੀ ਤੇ ਚਾਚੇ ਭਤੀਜੇ ਨੇ ਵੀ 프랜ਚਾਈਜ਼ੀ ਲਈ ਤੀ ਇੱਕ ਹਾਮਰ ਖੜਾ ਦੇਖੋ ਪਤਾ ਕੀ ਆ ਜੀ ਉਹਦੇ ਚ ਆਪਣੇ ਕੋਲ ਚਾਚਾ ਆਇਆ ਸੀਗਾ ਜਿਹੜਾ ਪਹਿਲਾ ਸੀ ਗੁਰਸੇਵਕ ਵਿਸ਼ਾਲਦੀਪ ਗੁਰਪ੍ਰੀਤ ਅਰਸ਼ਦੀਪ ਵਾਲਾ ਮੋਡਿਊਲ ਇਹਦੇ ਜਿਹੜੇ ਗੁਰਪੇਜ ਗੁਰਦੇਤ ਮਲਕੀਤ ਤੇ ਗੁਰਜੀਤ ਨੇ ਇਹ ਪਠਾਨ ਨਾਲ ਰਿਲੇਸ਼ਨ ਰਾਇਏ ਨੇ ਪਰ ਗੁਰਸੇਵਕ ਜਿਹੜਾ ਪਹਿਲੇ ਕੇਸ ਦਾ ਸੀ ਉਹਦੇ ਰਾਹੀਂ ਇਹ ਗੱਲ ਪਤਾ ਲੱਗੀ ਸੀ ਵੀ ਇਹ ਪਿਓ ਪੁੱਤ ਜਿਹੜੇ ਗੁਰਪੇਜ ਤੇ ਗੁਰਦੇਤ ਤੇ ਕੰਮ ਕਰ ਰਹੇ ਸੋ ਉਹਦੇ ਤੇ ਪੁਲਿਸ ਨੇ ਆਪਣਾ ਇਹ ਆਪਰੇਸ਼ਨ ਲਾਂਚ ਕੀਤਾ ਤੇ ਬੰਦੇ ਫੜੇਗੇ ਸਰ ਤੁਸੀਂ ਉਸ ਦਾ ਵੀ ਨਿਗਰ ਰੱਖ ਰਹੇ ਹੋ ਜਨਾਨੀਆਂ ਬਾਰਡਰ ਦੇ ਕੋਲ ਜੁਨਾ ਨੇ ਇੱਕ ਤਾਂ ਠੇਕੇ ਤੇ ਲਿਆ ਹੁੰਿਆ ਨਹੀਂ ਉਸ ਦਾ ਆਪਰੇਸ਼ਨ ਚਾਹੁੰਦਾ ਹੈ ਕਿ ਲੋਕ ਕਿਉਂ ਲੈਦੇ ਨੇ ਇਹ ਗੱਲ ਦੋ ਦੋ ਲਈ ਉਹ ਇਸੇ ਕੰਮ ਵਾਸਤੇ ਰਹੀ ਹੋਣੀ ਕਿ ਜਿਹੜੇ ਕਰਵਾਉਣੇ ਨੇ ਉਹ ਨਹੀਂ ਜਾਂ ਸਮਾਜ ਦੇ ਸਮਾਜ ਦੇ ਇਸੇ ਨਾਮ ਕੋਲ ਲੈਣੇ ਨੇ ਪਾਕਿਸਤਾਨ ਨਹੀਂ ਦੇਖੋ ਬੀਐਸਐਫ ਉੱਥੇ ਕੰਮ ਕਰ ਰਹੀ ਹੈ ਆਲਰੇਡੀ ਬਹੁਤ ਡੀਪਲੀ ਪਰ ਜਿਹੜਾ ਬੰਦਾ ਓਨਰ ਹੈ ਉਹਨੂੰ ਉੱਥੇ ਕੋ ਕੱਢ ਨਹੀਂ ਸਕਦਾ ਨਾ ਉਸ ਦੇ ਰਾਈਟ ਹੈ ਉਥੇ ਦਿਰ ਫ੍ਰਿਸਕਿੰਗ ਹੁੰਦੀ ਆ ਜਿਹੜੇ ਵਾਟਰ ਫੈਂਸਿੰਗ ਦੇ ਵਿੱਚ ਗੇਟ ਵੀ ਬਣੇ ਹੋਏ ਜਿਹੜੇ ਕ੍ਰਾਸ ਨੇ ਇਧਰਲੇ ਪਾਸੇ ਵਾਲਿਆਂ ਦੇ ਇੱਕ ਪਾਸੇ ਸੈਕੰਡ ਲਾਈਨ ਆਫ ਡਿਫੈਂਸ ਵੀ ਪੁਲਿਸ ਨੇ ਰੱਖੀ ਔਰ ਵੈਰੀਫਿਕੇਸ਼ਨ ਜਿਹੜੀ ਪੁਰਾਣੇ ਸਮਗਲਰ ਸੀ ਚੱਲਦੀ ਰਹਿੰਦੀ ਆ ਉਹ ਤਾਂ ਆਨ ਗoing ਪ੍ਰੋਸੈਸ ਹੈ ਹਥਿਆਰ ਸਰ ਹਥਿਆਰ ਇਹਨਾਂ ਨੇ ਮੋਬਾਈਲ ਪਹਿਲਾਂ ਵੀ ਮੰਗਵਾਏ ਸੀ ਹਾਂਜੀ ਇਹ ਗੁਰਜੀਤ ਸਿੰਘ ਦੀ ਪੁੱਛਗਿੱਛ ਇਹ ਗੱਲ ਆਈ ਹੈ ਕਿ ਮੈਂ ਪਹਿਲਾਂ ਵੀ ਕਨਸਾਈਨਮੈਂਟਸ ਜਿਹੜੀਆਂ ਹਥਿਆਰਾਂ ਦੀਆਂ ਤੇ ਹੀਰੋਇਨ ਦੀਆਂ ਤੇ ਕੁਝ ਹਵਾਲਾ ਡੀਲਿੰਗ ਵੀ ਉਹਨੇ ਕੀਤੀ ਹੈ ਜੀ ਹਾਂ ਤਾਂ ਹਵਾਲਾ ਦਾ ਵੀ ਦੱਸੋ ਇੱਕ ਕਿਸੇ ਦੇ ਇਤੋਂ ਜ਼ਿਆਦਾ ਲੱਗਾ ਪਤਾ ਕੋਈ ਕਿਤੋਂ ਲਿੰਕ ਉਹ ਅਜੇ ਪੁੱਛ ਕੇ ਚ ਕਰਦੇ ਆਂ ਜੀ ਇਹਦੀ ਡਿਟੇਲ ਚ ਉਹ ਵੀ ਸ਼ੇਅਰ ਕਰਾਂਗੇ ਸਾਰੀ ਗੱਲ ਕੋਈ ਕੈਸ਼ ਦਿਖਾਇਆ ਨਹੀਂ ਕੈਸ਼ ਇਹਨੇ ਰਿਕਵਰ ਨਹੀਂ ਹੋਇਆ ਪਰ ਇਹਨੇ ਮੰਨਿਆ ਕਿ ਕੁਝ ਮਹੀਨੇ ਪਹਿਲਾਂ ਇਹਨੇ ਹਵਾਲਾ ਦਾ ਵੀ ਜਿਹੜਾ منی ਹੈ ਇਧਰ ਉਧਰ ਹੈਂਡਓਵਰ ਕੀਤਾ ਉਹਤੇ ਅਸੀਂ ਵਰਕ ਕਰ ਰਹੇ ਆਂ ਬੈਕਵਰਡਸ ਜੀ ਸਰ ਪਲੀਜ਼ ਵਾਣੀ ਕੋਈ ਥੀਸਟਿਕ ਯਾਦ ਕਰਾ ਹਾਂ ਹਾਂਜੀ ਉਹ ਰੈਵਨਿਊ ਦੇ ਵਿੱਚ ਇਹ ਤਾਂ ਆਪਣਾ ਨਾਲ ਹੀ ਚੱਲ ਪੈਂਦਾ ਜੀ ਉੱਥੋਂ ਤਰਨ-ਤਰਨ ਤੋਂ ਲਵਾਂਗੇ ਐਂਡ ਜੇ ਕੋਈ ਇਹੋ ਜੀ ਪ੍ਰੋਪਰਟੀ ਆਉਂਦੀ ਹੈ ਜਿਹੜੀ ਉਸ ਐਨਡੀਪੀਐਸ ਦੀ ਪ੍ਰੋਵੀਜ਼ਨ ਦੀ ਕਾਉਂਟਰਵੈਂਸ਼ਨ ਚ ਆਉਂਦੀ ਹੈ ਤਾਂ ਡੈਫੀਨਿਟਲੀ ਐਸਐਚਓ ਛੇਟਾ ਵੱਲੋਂ ਅਸੀਂ ਕੇਸ ਮੂਵ ਕਰਾਂਗੇ ਕੰਪੀਟੈਂਟ ਅਥਾਰਟੀ ਨੂੰ ਦਿੱਲੀ ਜੀ ਤਾਂ ਸਾਰੀ ਟੀਮ ਨੇ ਇੰਨਾ ਕੰਮ ਕੀਤਾ ਹੈ ਇੰਨਾ ਜ਼ਿਲ੍ਹੇ ਦੀ ਟੀਮ ਦੇ ਸਦਸਦਿਆਂ ਕਿ ਨਾ ਮਾਰੇ ਸਾਹਿਬ ਤੁਸੀਂ ਲੈ ਕੇ ਉੱਪਰ ਭੇਜਿਆ ਕਿ ਨਾ ਨੂੰ ਵੀ ਕੁਝ ਮਿਲੇ ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈ ਨਹੀਂ ਬਹੁਤ ਅੱਛਾ ਜੀ ਦੇਖੋ ਹੁਣ ਤਾਂ ਗਵਰਨਮੈਂਟ ਵੱਲੋਂ ਜਿਹੜਾ ਐਨਡੀਪੀਐਸ ਦੇ ਕੇਸਾਂ ਦੀ ਰਿਕਵਰੀ ਪਹਿਲੀ ਮਾਰਚ ਤੋਂ ਨੋਟੀਫਿਕੇਸ਼ਨ ਵੀ ਹੋਣ ਵਾਲੀ ਹੈ ਕਿਸੇ ਟਾਈਮ ਵੀ ਉਹਦੇ ਚ ਕੈਸ਼ ਰਿਵਾਰਡ ਵੀ ਮਿਲੇਗਾ ਔਰ ਸਾਡੇ ਮਾਨਜੋਗ ਸੀਐਮ ਸਾਹਿਬ ਤੇ ਡੀਜੀ ਸਾਹਿਬ ਬਹੁਤ ਲਿਬਰਲ ਨੇ ਰਿਵਾਰਡਸ ਦੇ ਵਿੱਚ ਔਰ ਆਪਣੇ ਸਾਰੇ ਹੀ ਕਾਫੀ ਜ਼ਿਆਦਾ ਲੋਕ ਨੇ ਜਿਹੜੇ ਪਿੱਛੇ ਰਿਵਾਰਡ ਜਿੱਤ ਚੁੱਕੇ ਚਾਹੇ ਡੀਜੀ ਸਾਹਿਬ ਦੀ ਡਿਸਕਓਵੇ ਪ੍ਰੋਮੋਸ਼ਨਾਂ ਨੇ ਜਾਂ ਕੈਸ਼ ਰਿਵਾਰਡ ਨੇ ਇਹਨਾਂ ਨੂੰ ਸਭ ਨੂੰ ਮਿਲੇ ਆਲਰੇਡੀ ਸਰ ਜਿਹੜੇ ਘੜਾਉਂ ਦੇ ਨਾਲ ਇੱਕ ਦਿਨਾਂ ਲਈ ਏਰੀਆ ਆਪਣਾ ਬਦਲਦਾ ਜੀ ਹੋਰ ਤਸਰਾਂ ਦਾ ਕੋਈ ਵਰਕ ਪਿਆ ਨਹੀਂ ਜਿੱਦਾਂ ਉਹਨਾਂ ਨੇ ਪੁਆਇੰਟਸ ਚੇਂਜ ਕੀਤੇ ਨੇ ਆਪਣੇ ਜਾਂ ਹੜ੍ਹਾਂ ਦਾ ਜਾਂ ਇਹਦੀ ਆਰਡ ਲੈ ਕੇ ਕੰਮ ਵਧਾਤਾ ਹੋਵੇ ਆਪਣਾ ਜੀ ਦੇਖੋ ਆਪਣੇ ਕੋਲ ਤਾਂ ਜਿਹੜੀ ਇਨਫੋਰਮੇਸ਼ਨ ਹੈ ਤੁਹਾਡ ਨਾਲ ਸ਼ੇਅਰ ਕਰਦੇ ਰਹਿਣੇ ਆ ਇਸ ਦੋਨੇ ਜਿਹੜੇ ਮੋਡਿਊਲ ਨੇ ਇਹਨਾਂ ਚ ਆਪਾਂ ਨੂੰ ਗੱਲ ਸਾਹਮਣੇ ਆਈ ਹੈ ਕਿ ਫਲੱਡ ਦੇ باوجود ਵੀ ਏਡੀਆਂ ਵੱਡੀਆਂ ਰਿਕਵਰੀਆਂ ਹੋ ਰਹੀਆਂ ਐ 댓 ਮੀਨਸ ਦੇ ਆਰ ਏਬਲ ਟੂ ਕਿਤੇ ਨਾ ਕਿਤੇ ਲੁਕੋ ਕੇ ਕਾਮਯਾਬ ਹੋ ਰਹੇ ਪਰ ਪੁਲਿਸ ਜਿਹੜੀ ਹੈ ਇਹਨਾਂ ਨਾਲੋਂ ਜ਼ਿਆਦਾ ਸਤਰਕ ਮੈਂ ਸਮਝਾਂ ਔਰ ਸਾਡਾ ਇੰਟੈਲੀਜੈਂਸ ਸਪੇਸ ਚ ოਪਰੇਸ਼ਨ ਜਿਹੜਾ ਕਾਮਯਾਬ ਰਿਹਾ। ਧੰਕ ਜੋ ਜੀ।